ਅੱਗੇ ਨੂੰ ਬੰਦੇ ਲਾ ਲਓ।
ਨੇੜੇ ਹੋਊਗੀ, ਉਦੋਂ ਬੀਐਮਸੀ ਪਾਣੀ ਛੱਡੇਗੀ।
ਆ ਜਾਓ ਯਾਰ, ਫਿਰ ਆ ਜਾਓ।
ਕਹਿ ਸਰਦਾਰ ਬੰਦਾ ਆਪਣਾ। 4 ਮਹੀਨੇ ਅੱਜ ਦਾ ਟਾਈਮ ਆ, ਮੋਡੀਫਿਕੇਸ਼ਨ ਕੀਤੀ।
ਜੀ ਆ ਇਹਨਾਂ ਕੋਲ ਡੈਮ ਕੋਈ ਤਿਆਰ ਕਰਦੇ ਆਏ। ਵੀਰ ਜੀ, ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਫਸਿਆ ਪਿੰਡ, ਜੋ ਕਿ ਸਤਲੁਜ ਦਰਿਆ ਦੇ ਨੇੜੇ ਪੈਂਦਾ ਹੈ। ਉਰੇ ਬਹੁਤ ਹੀ ਨਾਜ਼ੁਕ ਚਾਂਸ ਹੋਏ ਪਏ ਹਨ। ਅਸੀਂ ਮਿੱਟੀ ਦੀ ਸੇਵਾ ਲੈ ਕੇ ਪਹੁੰਚੇ ਹਾਂ ਉਰੇ। ਤੇ ਆਹ ਦੇਖੋ, ਨੌਜਵਾਨ ਵੀਰ ਖਤਰੇ ਦੇ ਵਿੱਚ ਜੋ ਕਿ ਸੇਵਾ ਨਿਭਾ ਰਹੇ ਹਨ ਤੇ ਗੌਰਮਿੰਟ ਦਾ ਕੰਮ ਜੋ ਕਿ ਆਪਣੇ ਪੰਜਾਬੀ ਵੀਰ ਕਰ ਰਹੇ ਹਨ। ਇਹਨਾਂ ਦੀ ਆਪਣੀ ਜਾਨ ਦਾ ਰਿਸਕ ਲੈ ਕੇ ਆਪਣੇ ਬੰਨ ਆਪ ਹੀ ਲਾ ਰਹੇ ਹਨ। ਇਹ ਕੰਮ ਗੌਰਮਿੰਟਾਂ ਦੇ ਕਰਨ ਵਾਲੇ ਜੋ ਕਿ ਆਪਣੇ ਨੌਜਵਾਨ ਵੀਰ ਕਰ ਰਹੇ ਹਨ ਤੇ ਗੌਰਮਿੰਟ ਨੂੰ ਇਹਨਾਂ ਚੀਜ਼ਾਂ ਦੀ ਸ਼ਰਮ ਆਉਣੀ ਚਾਹੀਦੀ ਵੀ ਇਹ ਨੌਜਵਾਨ ਵੀਰ ਆਪਣਾ ਜਾਨਾਂ ਦਾ ਰਿਸਕ ਲੈ ਕੇ ਇਸ ਟਾਈਮ ਦਰਿਆ ਬਹੁਤ ਹੀ ਸਪੀਡ ਵਿੱਚ ਜੋ ਕਿ ਚੱਲ ਪਾਣੀ ਚੱਲ ਰਿਹਾ ਹੈ, ਕਿਸੇ ਵੀ ਟਾਈਮ ਦਰਿਆ ਇਹ ਬੰਨ ਟੁੱਟ ਸਕਦਾ ਹੈ ਤੇ ਨੌਜਵਾਨ ਵੀਰ ਆਪਣੀ ਜਾਨ ਦਾ ਰਿਸਕ ਲੈ ਕੇ, ਜੋ ਕਿ ਆਹ ਦੇਖ ਲਓ ਹੁਣ ਕਿੰਨਾ ਮਤਲਬ ਇਹਨਾਂ ਦੀ ਰਿਸਕ ਲੈ ਕੇ ਆਪ ਹੀ ਬੰਨ ਆਪਣੇ ਪੱਕੇ ਕਰ ਰਹੇ ਹਨ। ਇਹ ਸਰਕਾਰਾਂ ਦੇ ਕੰਮ ਨੇ ਜੋ ਕਿ ਇਹ ਵੀਰ ਕਰ ਰਹੇ ਹਨ।
ਆਈਏ ਯਾਰ, ਅਸੀਂ ਵਿੱਚੇ ਆਨੇ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਹੀ ਜਾਣਦੇ ਹੋ ਜੋ ਕਿ ਇਸ ਟਾਈਮ ਪੰਜਾਬ ਦੇ ਹਾਲਾਤ ਪਾਣੀ ਕਾਰਨ ਬਹੁਤ ਹੀ ਜ਼ਿਆਦਾ ਖਰਾਬ ਹੋਏ ਹਨ ਤੇ ਆਪਣੇ ਇਹ ਸਰਕਾਰਾਂ ਦੇ ਕੰਮ ਸੀ ਜੋ ਕਿ ਬੰਨ੍ਹ ਬਣਾਉਣੇ। ਇਸ ਟਾਈਮ ਵੀ ਸਰਕਾਰ ਦਾ ਕੋਈ ਬੰਦਾ ਉਰੇ ਹੈਗਾ ਨਹੀਂ। ਇਹ ਬੰਨ੍ਹ ਕਿਸੇ ਵੀ ਟਾਈਮ ਟੁੱਟ ਸਕਦਾ ਹੈ। ਸਤਲੁਜ ਦਾ ਦਰਿਆ ਹੈ ਤੇ ਦੇਖੋ ਨੌਜਵਾਨ ਵੀਰ ਆਪਣੀ ਜਾਨ ਖਤਰੇ ਵਿੱਚ ਪਾ ਕੇ ਇਹ ਜਾਨਾਂ ਹੋਰ ਪਿੰਡਾਂ ਦੇ ਬੱਚਿਆਂ ਨੂੰ, ਜਵਾਨਾਂ ਨੂੰ ਤੇ ਮੱਝਾਂ ਨੂੰ ਬਚਾਉਣ ਦੀ ਕੋਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਹੀ ਜਾਣਦੇ ਹੋ ਜੋ ਕਿ ਪੰਜਾਬ ਦੇ ਹਾਲਾਤ ਪਾਣੀ ਕਾਰਨ ਬਹੁਤ ਹੀ ਮਾੜੇ ਹੋਏ ਹਨ ਤੇ ਸਰਕਾਰਾਂ ਦੇ ਕੰਮ ਕਰਨ ਵਾਲੇ, ਆਹ ਦੇਖੋ ਨੌਜਵਾਨ ਵੀਰ ਆਪਣੀ ਜਾਨ ਜੋਖਿਮ 'ਚ ਪਾ ਕੇ ਤੇ ਇਹ ਕੰਮ ਕਰ ਰਹੇ ਹਨ, ਜੋ ਕਿ ਇਹ ਸਰਕਾਰ ਦਾ ਕੰਮ ਸੀ। ਆਹ ਦੇਖੋ ਬੰਨ੍ਹ ਤੇ ਕਿਵੇਂ ਨੌਜਵਾਨ ਵੀਰ, ਕਿੰਨੇ ਨੌਜਵਾਨੀ ਲੱਗੀ ਹੋਈ ਹੈ ਤੇ ਉੱਧਰ ਦਰਿਆ ਪੂਰਾ ਫਸਟ ਪਾਣੀ ਦੇ ਚੱਲਿਆ ਹੋਇਆ ਹੈ। ਕਿਸੇ ਵੀ ਟਾਈਮ ਬੰਨ੍ਹ ਟੁੱਟ ਸਕਦਾ ਹੈ ਤੇ ਆਪਣੇ ਨੌਜਵਾਨ ਵੀਰ ਆਪਣੀ ਜਾਨ ਜੋ ਕਿ ਲੇਖੇ ਲਾ ਕੇ ਇਸ ਦੁਨੀਆ ਨੂੰ ਬਚਾਉਣ ਤੇ ਪਿੰਡ ਦੇ ਪਿੰਡ ਤਬਾਹ ਹੋਣ ਤੋਂ ਬਚਾ ਰਹੇ ਹਨ ਤੇ ਸਰਕਾਰਾਂ ਦੇ ਕੰਮ ਨੇ।
ਅੱਗੇ ਗੁਨਾ ਕਰਿਓ, ਨਾਲ ਜਵਾਕ ਵੀ ਨਾਲ ਬੀਬੀਆਂ ਲੈ ਆਏ।
ਇੱਕ ਪਰਿਵਾਰ ਚ ਇੱਕ। ਨਹੀਂ, ਉਹ ਕੱਪੜੇ ਨਵੇਂ ਆ। ਕੱਪੜੇ।
ਸਤਿ ਸ੍ਰੀ ਅਕਾਲ।
ਠੀਕ ਠਾਕ ਆ?
ਹਾਂਜੀ।
ਇਹ ਬਾਬਾ ਜੀ ਦੀ ਸੇਵਾ।
ਬਾਬਾ ਜੀ ਦੀ ਸੇਵਾ
ਨਾਲ ਬਾਬਾ ਜੀ।
ਮਾਤਾ, ਧਿਆਨ ਰੱਖੀਂ ਤੂੰ।
ਤਾਈ, ਧਿਆਨ ਸਾਰਿਆਂ ਦਾ ਰੱਖਣਾ, ਡਬਲ ਨਾ ਲੈ ਜਾਓ।
ਇਹ ਗੱਡੀ ਦੇ ਆ, ਆਪਣੇ ਪਿੰਡ ਦੇ।
ਆਪਣਾ ਹੀ, ਆਪਣਾ ਹੀ ਆ। ਨਹੀਂ, ਉਹ ਕੱਲ ਨੂੰ।
ਲੈ ਗਈ।
ਇੱਕ ਇੱਕ ਹਲਵਾ ਫੜਾਈ ਜਾ ਨਾਲ ਖੋਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪ ਸਭੀ ਜਾਣਦੇ ਹੋ ਜੋ ਕਿ ਪੰਜਾਬ ਦੇ ਹਾਲਾਤ ਇਸ ਟਾਈਮ ਪਾਣੀ ਕਾਰਨ ਬਹੁਤ ਹੀ ਖਰਾਬ ਹੋਏ ਹਨ। ਇਹ ਗੌਰਮਿੰਟਾਂ ਦੇ ਕੰਮ ਕਰਨ ਵਾਲੀ ਜਿਹੜੀ ਕਿ ਆਪਣੀ ਨੌਜਵਾਨ ਕੰਮ ਕਰ ਰਹੇ ਹਨ, ਜਿਨ੍ਹਾਂ ਨੂੰ ਇਹ ਨਸ਼ੇੜੀ ਦੱਸ ਕੇ ਤੇ ਹੋਰ ਬਹੁਤ ਹੀ ਧੱਬੇ ਲਾ ਕੇ ਨੌਜਵਾਨਾਂ ਨੂੰ ਭੰਡਦੇ ਨੇ। ਅੱਜ ਦੇਖ ਲਓ, ਆਪ ਆਪਣੀ ਜਾਨ ਖਤਰੇ 'ਚ ਪਾ ਕੇ ਕਿਸੇ ਵੀ ਦੇਸ਼ 'ਚ ਕੋਈ ਦਿੱਕਤ ਆਉਂਦੀ ਹੈ ਜਾਂ ਕਿਸੇ ਉਰੇ ਨਾ ਲਾਗ ਨੇੜੇ ਹਿਮਾਚਲ ਹੋ ਗਿਆ, ਹਰਿਆਣਾ ਹੋ ਗਿਆ, ਕੋਈ ਵੀ ਸਟੇਟਾਂ ਹੋ ਗਈਆਂ, ਉਹਨਾਂ ਦੀ ਮਦਦ ਨੂੰ ਪੰਜਾਬ ਜਦੇ ਹੀ ਖੜ੍ਹ ਜਾਂਦਾ। ਤੇ ਅੱਜ ਦੇਖ ਲਓ, ਪੰਜਾਬ ਦੇ ਨੇੜੇ ਇਸ ਟਾਈਮ ਨਾ ਸਰਕਾਰ, ਨਾ ਕੋਈ ਹੋਰ ਸਟੇਟ ਇਸ ਟਾਈਮ ਇਸ ਮੁਸੀਬਤ ਦੇ ਟਾਈਮ 'ਚ ਇਹ ਗੌਰਮਿੰਟ ਦਾ ਕੰਮ ਬਣਦਾ ਜੋ ਕਿ ਇਹ ਨੌਜਵਾਨੀ ਕੰਮ ਕਰ ਰਹੀ ਆ। ਦੇਖੋ, ਮੂਹਰੇ ਲੱਗ ਕੇ ਦਰਿਆ ਤੇ ਆ ਖਤਰਾ, ਕਿਸੇ ਵੀ ਟਾਈਮ ਇਹ ਬੰਨ੍ਹ ਟੁੱਟ ਸਕਦਾ ਤੇ ਆ ਨੌਜਵਾਨ ਵੀਰ ਆਪਣੀ ਜਾਨ ਦਾ ਸਾਹਮਣਾ ਕਰ ਰਹੇ ਹਨ ਇਸ ਟਾਈਮ ਮੁਸੀਬਤ ਦੇ ਘੜੀ 'ਚ।